ਦੋਸਤੋ, ਦੇਖ ਸਕਦੇ ਹੋ ਵੀ ਕਲੇਸ਼ ਕਿਵੇਂ ਪਿਆ ਹੋਇਆ ਹੈ। ਸਿਰਫ ਸੌ ਡੇਢ ਸੌ ਗਜ ਜਗ੍ਹਾ ਹੈ, ਬਾਰਾਂ ਗਜ ਜਗ੍ਹਾ ਹੋਊਗੀ ਵੀ ਕੀ ਕਰੂ, ਪਿੱਛੇ ਝੰਜੂ ਪਿਆ ਹੋਇਆ ਜਿਹੜਾ ਬੈਠੇ ਹੋ ਤੁਸੀਂ ਲੁਧਿਆਣੇ ਤੋਂ।
ਆਹੋ, ਆਹ ਵਾਲੀ ਹਨਾ ਲੈ।
ਮਸਲਾ
ਉਹਨਾਂ ਨੇ ਵੇਖ ਲਿਖ ਕੇ ਭੇਜਤੀ ਲਿਸਟ।
ਕੀ ਹੈ ਇਹ?
ਕੋਈ ਕੰਮ ਇੱਕ ਸਾਰਾ ਦਿਨ
ਚਾਰ ਖੇਸ, ਦਰੀਆਂ, ਇੱਕ ਫੌਜੀ ਕੰਬਲ, ਇੱਕ ਭਰਜਾਈ ਤੋਂ ਮੰਗਦੀਆਂ ਨੇ।
ਲੈ ਭਰਜਾਈ ਕੋ ਮੰਗਦੀਆਂ ਪਈਆਂ। ਹਾਂ, ਨਨਾਨਾ।
ਦੋ ਸ- ਕੀ ਹੈ ਇਹ ਕੁੜੀਏ ਪੜ ਕੇ ਹੈ?
ਦਰੀਆਂ ਦਰੀਆਂ ਦਰੀਆਂ, ਗਲਾਸ,
ਦਰੀਆਂ, ਪਤਾ ਨਹੀਂ ਕੀ ਹੈ, ਗਲੀਚੇ, ਬੈੱਡ,
ਚਟਾਈ,
ਗਲੀਚੇ,
ਕੰਬਲ,
ਸਵੈਟਰ, ਭਾਂਡੇ ਸਾਰੀਆਂ
ਸਵੈਟਰ ਵੀ ਦੇਖ,
ਸਵਾਟਰ, ਖੇਸ, ਭਾਂਡੇ ਨੇ ਕੁਛ ਜੀ।
ਸਾੜੀਆਂ ਸਾੜੀਆਂ
ਆ ਦੇਖ ਲਓ, ਪੜ ਲਓ ਆਪੇ। ਲੈ ਇਹ ਇਹ ਕੀ ਤੋਂ ਮੰਗ ਰਹੀਆਂ ਨੇ ਜੀ? ਅੱਛਾ, ਆ ਵੀ ਆ ਗਏ ਸਟੀਲ ਦੇ ਗਲਾਸ ਬਾਰਾਂ, ਲੈ ਸਟੀ-
ਭਰਜਾਈ ਕੋਲੋਂ। ਆ ਵੀ ਆ ਗਿਆ।
ਸਟੀਲ ਦਾ ਥਾਲ,
ਤਾਰਾਂ ਕੋਲੀਆਂ,
ਸਟੀਲ ਦਾ ਥਾਲ,
ਗਲਾਸ, ਤਾਰਾਂ, ਕੌਲੀਆਂ, ਪਿੱਤਲ ਦਾ ਜੱਗ, ਡੋਂਗੇ ਕੱਚ ਦੇ,
ਇੱਕ ਪਿੱਤਲ ਦਾ ਭਾ ਪਿੱਤਲ ਦਾ ਜੱਗ,
ਇੱਕ ਜੱਗ ਪਿੱਤਲ ਦਾ,
ਤੇਤੀ
ਚਾਰ
ਡੋਂਗੇ,
ਪਲੇਟਾਂ, ਤੀਹ ਪਲੇਟਾਂ ਕੱਚ ਦੀਆਂ, ਗਲਾਸ ਸਟੀਲ ਦੇ, ਕੱਚ ਦੇ ਗਲਾਸ, ਪਿ- ਪਿੱਤਲ ਦੀ ਟੀ ਟੀਪ ਟੈਂਕੀ, ਕੜਾਹੀਆਂ ਸਿ- ਸਿਲ- ਸਿਲਵਰ ਦੀਆਂ, ਟੱਬ, ਬਾਲਟੀਆਂ ਪਲਾਸਟਿਕ।
ਚਾਰ ਡੋਂਗੇ, ਪਿੱਤਲ ਦੀ ਟੀ।
ਲੈ ਸਿਲਵਟ ਦੀਆਂ ਬਾਲਟੀਆਂ, ਤਾਂਬੇ, ਲੈ ਲਾ ਲਓ ਵੀ ਇਹ ਕੀ ਤੋਂ ਮੰਗ ਰਹੀਆਂ ਨੇ?
ਇਹ ਭਰਜਾਈ ਕੋ ਮੰਗਦੀਆਂ ਪਈਆਂ ਨਨਾਨਾ। ਇੱਕ ਜਗ੍ਹਾ ਦਾ ਰੋਲਾ ਪੈਣ ਦਿਆ ਵੀ ਦ- ਹਾਂ ਵੀ ਸਾਡੇ ਹਿੱਸੇ ਬਣਦੇ ਆ, ਦੱਸ ਉਹਨਾਂ ਭਾਂਡੇ 'ਚ ਭਾਂਡੇ ਵੀ ਦੇ, ਸਾਡਾ ਵੀ ਸਮਾਨ ਮੋੜ ਵੀ।
ਵੀ ਆ ਭਾਂਡੇ ਵੀ ਦੇ ਹਿੱਸੇ ਚੋਂ।
ਮੈਂ ਕਹਿੰਦੀ ਪਿਆਰ ਰਹਿ ਨਹੀਂ ਗਿਆ ਨਨਾਣ ਭਰਜਾਈ ਕੋ। ਉਹਨਾਂ ਬਾਰੇ ਚੱਲ ਨਹੀਂ ਸੋਚਣਾ, ਨਾ ਸੋਚੋ, ਕਮ ਸੇ ਕਮ ਜਿਹੜੇ ਤੁਹਾਡੇ ਨਿੱਕੇ ਨਿੱਕੇ ਬੱਚੇ ਆ, ਭਰਾ ਦੇ ਬੱਚੇ, ਉਹਨਾਂ ਬਾਰੇ ਤੇ ਸੋਚੋ।
ਦੇਖ ਲਓ ਵੀ ਦੋਸਤੋ, ਆ ਭਾਂਡੇ ਅ, ਭਰਜਾਈ ਤੋਂ ਕਹਿੰਦੇ ਹਿੱਸੇ 'ਚ ਜਿਹੜੇ ਸਾਡੇ ਮਾਂ ਦਾ ਸਮਾਨ ਤੀ ਉਹ ਚੋਂ ਭਾਂਡੇ ਵੀ ਲੈਣ ਆ ਗਈਆਂ। ਚਾਰ ਨੇ ਨਨਾਣਾ ਸੱਚ, ਨਨਾਣਾ ਸੱਚ, ਸੌਰੀ, ਦੋ ਨਨਾਣਾ ਮੰਗਦੀਆਂ ਨੇ ਕਿ ਚਾਰੇ?
ਚਾਰ ਨਨਾਣਾ, ਦੋ ਜਾੜੀਆਂ, ਦੋ ਵੇਰੀਆਂ ਜਾਦੀਆਂ ਵੀ ਸਾਡੇ ਸੇ ਹਿੱਸੇ ਪਾਓ।
ਅੱਛਾ, ਦੋ ਹਿੱਸਾ ਮੰਗਦੀਆਂ ਨੇ, ਭਾਂਡਿਆਂ ਦਾ ਹਿੱਸਾ ਵੀ ਮੰਗ ਲਿਆ।
ਹਾਂ,
ਸੌ ਡੇਢ ਸੌ ਗਜ ਦੇ ਵਿੱਚੋਂ ਦੇਖ ਲਓ ਹਿੱਸੇ ਕੀ ਆਊਗਾ।
ਨਾਲੇ ਸੌਖੀਆਂ, ਆਪਣੇ ਘਰ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਜਿਹੜਾ ਵਿਚਾਰਾ ਮਾਤੜਾ ਭਰਾ, ਉਹਦੇ ਨਾਲ ਧੱਕਾ ਕਰਦੀਆਂ ਪਈਆਂ ਵਾ, ਭਰਾ ਨਾਲ ਧੱਕਾ ਕਰਦੀਆਂ ਪਈਆਂ ਭਰਜਾਈ ਨਾਲ।
ਭਰਾ ਨਾਲ ਧੱਕਾ ਕਰ ਰਹੀਆਂ ਨੇ ਭਰਜਾਈ ਨਾਲ। ਛੱਤ ਵੀ ਭਰਜਾਈ ਦੀ ਤਾਂ ਡਿੱਗੀ ਪਈ ਐ।
ਬਿਲਕੁਲ ਡਿੱਗੀ ਪਈ। ਉਹ ਵੀਡੀਓ ਇਹਨਾਂ ਦੇ ਕਹਤੇ ਡਿਲੀਟ ਕਰੀ, ਕਹਿੰਦੀ ਵੀਡੀਓ ਡਿਲੀਟ ਕਰ ਦੋ। ਨੇ ਨਨਾਨਾ ਦੀ ਡਿਮਾਂਡ ਜਿਹੜੀਆਂ ਅੱਜ ਆ ਪਰਚੀ ਲਿਖ ਕੇ ਲਈਆਂ ਵਾ, ਆਂਦੀਆਂ ਚੈਨਲ ਤੋਂ ਵੀਡੀਓ ਡਿਲੀਟ ਕਰ ਦੋ, ਸਾਡਾ ਪੱਖ ਸੁਣੋ। ਅੱਜ ਪੱਖ ਸੁਣ ਲਿਆ, ਅੱਜ ਇਹਨਾਂ ਦੇ ਵੀ ਪੱਖ ਸੁਣ ਲਿਆ।
ਪੱਖ ਤਾਂ ਦਿੱਤੇ ਨਹੀਂ ਹਜੇ ਉਹਨਾਂ ਨੇ।
ਪੱਖ ਕਹਿੰਦੇ ਵੀਡੀਓ ਸਾਹਮਣੇ ਨਾ ਨਾ ਲਿਆਓ ਨਾ, ਜਿਹੜੀ
ਨਾਲੇ ਭਾਂਡੇ ਮੰਗਦੀਆਂ ਨੇ, ਨਾਲੇ ਕਹਿੰਦੇ ਵੀਡੀਓ ਸਾਹਮਣੇ ਨਾ ਲਿਆਓ।
ਵੀਡੀਓ ਸਾਹਮਣੇ ਲਿਆ, ਪਤਾ ਕਿ ਸਾਨੂੰ ਲਾਹਨਤਾਂ ਪਾਉਣਗੇ ਲੋਕੀ ਕਮੈਂਟਾਂ ਰਾਹੀਂ, ਤਾਂ ਨਹੀਂ ਆਉਂਦੇ ਵੀਡੀਓ ਸਾਹਮਣੇ।
ਆਹ ਦੇਖ ਲਓ, ਲੁਧਿਆਣੇ ਦੀ ਹੈ ਬਈ ਗੱਲ, ਦੁਬਾਰੇ ਵੀ ਲਿਆਵਾਂਗੇ ਸਾਹਮਣੇ ਕੁੜੀ ਨੂੰ ਉਹਨੂੰ। ਤੇ ਹੁਣ ਇਹਦਾ ਮਸ ਤੇਰਾ ਕੀ ਮਸਲਾ ਭਾਈ?
ਪਰ ਏਦਾਂ ਚਾਹੀਦਾ ਨਹੀਂ ਅੱਜ ਤਾਂ ਵੀਡੀਓ ਲੈ ਲਈ ਪੱਤਰਕਾਰ ਆ ਖੜ ਜਾ ਵੀ ਵੀਡੀਓ ਬਣਾ ਲਓ, ਉੱਧਰ ਬਣਾ ਲਓ। ਹੁਣੇ ਪੱਤਰਕਾਰ ਆ, ਇੱਧਰ ਕਰੀ ਮਾੜਾ ਜਿਹਾ ਕੈਮਰਾ।
ਕਹਿਣਾ ਪੈਣਾ ਵੀ ਇੱਥੇ ਕਿ ਭਾਈ ਅਸੀਂ।
ਫਿਰ ਮੁੱਕਰਨ ਦੀ ਸਲਾਹ ਤਾਂ ਨਹੀਂ ਕਿਤੇ?
ਮੁੱਕਰ ਗਈ ਜਠਾਣੀ, ਮੁੱਕਰ ਗਈ ਇਹਦੀ।
ਕੀ ਕਹਿੰਦੀ ਐ?
ਇਹਦੀ ਜਠਾਣੀ ਲੈ ਸੂਟ ਵਾਲੀ ਆ, ਉਹ ਸਾਰੀਆਂ ਨੇ ਸਾਈਨ ਕਰ ਦਿੱਤੇ, ਹੁਣ ਸਾਈਨ ਨਹੀਂ ਕਰਦੀ ਪਈ ਵੀ। ਜੇ ਦੋ ਹਿੱਸੇ ਗਿਆ ਤਾਂ ਨਹੀਂ ਮੰਗੀ ਕਿ ਕਿਹਨੇ ਹਿੱਸਾ ਦੇਣਾ ਵਾ।
ਅੱਛਾ,
ਹੁਣ ਜੇ ਹਿੱਸੇ ਤੇ ਸਾਰਾ ਕਰ ਲਿਆ, ਹੁਣ ਤਾਂ ਉਹ ਆਵੇ ਵੀਡੀਓ ਤੋਂ ਵੀ ਭੱਜਦੀ ਆ।
ਮੈਂ ਵੀਡੀਓ ਨਹੀਂ ਕਰਵਾਉਣਾ ਚਾਹੁੰਦੀ।
ਆਪਣੇ ਪੇਕਿਆਂ ਵੱਲੋਂ ਵੀ ਹਿੱਸਾ ਲੈ ਆਈ ਆ ਤੇ ਕਰਦੀਆਂ ਪਈਆਂ ਜੇ ਨਨਾਨਾ ਨਨਾਨਾ ਦੇ ਆਪਣੇ ਪੇਕਿਆਂ ਵੱਲੋਂ ਵੀ ਹਿੱਸਾ ਲੈ ਆਈ, ਅਸੀਂ ਵੀ ਲੈਣਾ ਵਾ।
ਉਹ ਦੱਸਦੀਆਂ ਤੀਆਂ ਨਾ ਨਾ ਉਹਨਾਂ ਨੂੰ ਵੀ ਬੁਲਾ ਲਓ ਦਿੱਲੀ ਵਾਲੀਆਂ ਨੂੰ।
ਉਹਨਾਂ ਦਾ ਪ੍ਰੂਫ ਫੜੋ ਕੱਲ ਉਹ ਵੀ।
ਵੀ ਇਹ ਹਿੱਸਾ ਲੈ ਕੇ ਆਈ ਕਿ ਨਹੀਂ?
ਤੇ ਫਿਰ ਪੰਜ ਹਿੱਸੇ ਰਹਿਣ ਦੋ। ਪੁੱਛੋ ਵੀਰ ਜੀ ਉਹਨਾਂ ਨੇ।
ਇਹ ਆਪਣਾ ਇੱਕ ਤੁਸੀਂ ਕਿਹਾ ਸੀ ਪੇਕਿਆਂ ਤੋਂ ਹਿੱਸਾ ਲੈ ਕੇ ਆਏ ਤੁਸੀਂ ਤੁਸੀਂ ਇਹਨਾਂ ਨੇ ਕਿਹਾ ਸੀ ਸ਼ਾਇਦ ਪੇਕੇ ਤੋਂ ਹਿੱਸਾ ਲੈ ਕੇ ਆਏ ਨੇ ਇਹ। ਕਿੰਨਾ ਹੈ ਜੀ?
ਸਤਾਰਾਂ ਲੱਖ ਰੁਪਈਆ।
ਮੈਂ ਪੁੱਛਿਆ ਸੀ, ਕਹਿੰਦੇ ਨਾਚ ਤਾਂ ਕੁਛ ਲੈ ਕੇ ਨਹੀਂ ਆਏ।
ਆਹੋ, ਕਿਉਂ ਨਹੀਂ ਲੈ ਕੇ ਆਈ ਜੀ?
ਠੀਕ। ਤੁਸੀਂ ਸਾਈਨ ਕਰਤੇ ਸਾਰਿਆਂ ਨੇ? ਤੁਸੀਂ ਕਰਤੇ?
ਸਾਰਿਆਂ ਦੇ ਹੋ ਗਏ ਸਾਰੇ।
ਹੁਣ ਕੱਲੀ ਤੁਹਾਡੀ ਭਰਜਾਈ ਨੇ ਨਹੀਂ ਕਰੇ? ਕਿਹੜੀ ਨੇ? ਵੱਡੀ ਨੇ?
ਵੱਡੀ ਨੇ। ਜੇ ਉਹ ਸਹਿਨ ਨਹੀਂ ਕਰਦੀ, ਪੰਜ ਹਿੱਸੇ ਰਹਿਣ ਦੋ, ਅਸੀਂ ਆਪਣੀ ਸਹਿਮਤੀ ਨਾਲ ਦਿੰਨੇ ਕਿ ਭਰਾ ਸਾਡਾ ਸਿਰ ਤੇ ਨਹੀਂ ਹੈਗਾ। ਅਸੀਂ ਬੱਚਿਆਂ ਦਾ ਸੋਚਦੇ, ਪਰ ਇਹ ਕਿਸੇ ਬਾਰੇ ਨਹੀਂ ਸੋਚਦੀ। ਪੰਜ ਹਿੱਸਿਆਂ 'ਚ ਹੋਏਗਾ ਹੁਣੇ ਮਕਾਨ।
ਬਸ ਆ ਭਰਜਾਈ ਆ।
ਹਾਂ, ਪੰਜ ਹਿੱਸਿਆਂ 'ਚ ਕਰੋ, ਛੇਵਾਂ ਕੱਟ ਦੋ।
ਠੀਕ ਹੈ ਜੀ, ਸਾਰੇ ਆਪੋ ਆਪਣਾ ਹਿੱਸਾ ਲੈ ਸਕਦੇ ਨੇ, ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਅਸੀਂ ਦੇਣਾ।
ਜਦ ਕਿ ਕਿਹਾ ਇਹਨਾਂ ਨੇ ਇਹ ਸੀਗਾ ਕਿ ਇਹਨੂੰ ਇੱਕ ਚੀਜ਼ ਦਵਾਂਗੇ ਜਦੋਂ ਮੈਨੂੰ ਵਿਆਹ ਕੇ ਲਿਆਏ ਸੀਗੇ, ਪਰ ਅੱਜ ਇਹ ਹਿੱਸਾ ਮੰਗ ਰਹੇ ਆ ਤੇ ਕੋਈ ਗੱਲ ਨਹੀਂ, ਪਰ ਮੈਂ ਇਹਨਾਂ ਨੂੰ ਹਿੱਸਾ ਦੇਣ ਨੂੰ ਵੀ ਤਿਆਰ ਆ ਜੀ।
ਉਹ ਦੂਜੀ ਭੱਜ ਗਈ ਆ, ਜਿਹੜੀ ਇਹ ਤੋਂ ਵੱਡੀ ਜਠਾਣੀ ਉਹ ਭੱਜ ਗਈ ਆ।
ਹਾਂਜੀ,
ਉਹ ਕਾਹਤੋਂ ਭੱਜ ਗਈ ਜੀ? ਉਹ ਤਾਂ ਠੀਕ ਹੈ, ਪਹਿਲਾਂ ਕਰਦੀ ਸੀ ਮੈਂ ਆਇਆ ਫਲਾਣਾ ਤਿਆਰ ਆ।
ਉਹ ਤਾਂ ਪੈਸੇ ਦੇਣੇ ਹੀ ਮੰਨ ਗਈ ਪੰਦਰਾਂ ਲੱਖ ਹਨਾ।
ਇਹ ਕਹਿੰਦੇ ਤੂੰ ਚੱਲ ਸੌ ਇਹਨੂੰ ਦੇ ਦੇ, ਡੇਢ ਤੂੰ ਲੈ ਲਾ, ਹਨਾ?
ਪਹਿਲਾਂ ਤੁਹਾਡੇ ਕੋਲ ਮੰਨੀ ਕੀ ਮੰਨੀ ਸੀ ਆਪਣੇ ਕੋਲ?
ਉਹ ਤਾਂ ਵੀ ਨਹੀਂ ਮੰਨਣ ਚ ਤਿਆਰ ਨਹੀਂ, ਹੁਣ ਬਰਾਬਰ ਹੀ ਲੈਣਾ ਓਏ।
ਪ੍ਰੋਮਿਸ ਵੀ ਦੋ ਮਹੀਨੇ
ਚਲ ਇਹਨਾਂ ਦਾ ਤਾਂ ਪੱਖ ਲਵਾਂਗੇ ਅਸੀਂ।
ਇਹਨਾਂ ਦਾ ਤਾਂ ਲੈ ਸਕਦੇ ਅਸੀਂ, ਪਰ ਨਹੀਂ, ਪਰ ਬਹਿ ਜਾ ਚੁੱਪ ਕਰਕੇ।
ਦੋ ਮਹੀਨੇ ਬਾਅਦ ਅਸੀਂ ਇਹਨਾਂ ਦਾ ਨਿਬੇੜਾ ਕਰ ਦਾਂਗੇ, ਅਲੱਗ-ਅਲੱਗ ਕਰ ਦਾਂਗੇ ਫਾਈਨਲ ਦੋ ਮਹੀਨੇ ਦਾ। ਕੋਈ ਲਿੰਕ ਨਹੀਂ, ਅਸੀਂ ਨਹੀਂ ਬੋਲੇ। ਉਹ ਇਹਨਾਂ ਦੀ ਆਪਸੀ ਘਰ ਦੀ ਗੱਲ ਆ, ਕੁੜੀਆਂ ਦੀ, ਭੈਣਾਂ ਦੀ, ਭਰਾਵਾਂ ਦੀ ਆਪਸ 'ਚ ਆ ਐਡਜਸਟਮੈਂਟ। ਦੋ ਮਹੀਨੇ ਤੋਂ ਅੱਜ ਸੋਲਾਂ ਸਾਲ ਹੋ ਗਏ, ਅਸੀਂ ਇੱਕ ਵਾਰੀ ਵੀ ਤੁਹਾਨੂੰ ਕਿਹਾ ਹੁਣ ਤਾਂ
ਹਾਂਜੀ, ਇੱਕ ਮਿੰਟ, ਇੱਕ ਮਿੰਟ।
ਤੁਸੀਂ ਚੁੱਪ ਰਹੋ ਇੱਕ ਮਿੰਟ, ਮੈਂ ਕਰ ਉਹ ਟੂਣੇ ਟੱਪੇ ਕਰਦੀ, ਉਹ ਇਹ ਕਰਦੀ ਹੈ, ਉਹ ਕਰਦੀ, ਅਸੀਂ ਉੱਥੇ ਰਹਿਣ ਨਹੀਂ
ਬੋਲਣ ਦਾ
ਕਹਿੰਦੀਆਂ ਸੀਗੀਆਂ ਬਾਬਾ ਜੀ, ਕਹਿੰਦੀਆਂ ਸੀ, ਕਹਿੰਦੀਆਂ ਸਾਡੀ ਮਾਂ ਮਾਰਤੀ, ਸਾਡਾ ਪਿਓ ਮਾਰਤਾ, ਹੁਣ ਇਹਨਾਂ ਨੂੰ ਵੀ ਅਸੀਂ ਇੱਥੇ ਰਹਿਣ ਨਹੀਂ ਦੇਣਾ, ਅਸੀਂ ਅੱਡ ਕਰਾਂਗੇ।
ਦੇਣਾ, ਠੀਕ ਆ। ਪਰ ਅਸੀਂ ਕਿਹਾ ਚਲੋ ਸਾਨੂੰ ਨਹੀਂ ਇਹ ਤੋਂ ਮਤਲਬ, ਇਹ ਤੁਸੀਂ ਕਰਾਉਣਾ ਤੁਸੀਂ ਕਰਾਓ ਚਾਹੇ ਨਾ
ਠੀਕ ਹੈ ਜੀ, ਹੁਣ ਉਹ ਚੰਗੇ ਹੋ ਗਏ, ਅਸੀਂ ਮਾੜੇ ਹੋ ਗਏ।
ਤੁਸੀਂ ਕਰਾਉਣਾ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਲਾਸਟ ਤੇ ਆ ਕੇ ਜਦੋਂ ਛੱਤ ਡਿੱਗਣ ਲੱਗ ਗਈ, ਸਿਰ ਤੇ ਵੱਜੀ ਕੁੜੀ ਦੇ,
ਦੇਖੀ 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 ਕਰ।
ਸਿਰ ਤੇ ਮਾਤਾ ਜੀ, ਮੇਰੇ ਸਿਰ ਤੇ ਸੱਟ ਵੱਜੀ, ਇਹਨਾਂ ਨੇ ਫਿਰ ਪਤਾ ਨਹੀਂ ਲਿਆ, ਇਹਨਾਂ ਦਾ ਫਰਜ਼ ਨਹੀਂ ਸੀਗਾ ਮੇਰਾ।
ਉਹਦੀ ਵੀਡੀਓ ਵੀ ਤੁਹਾਨੂੰ ਦਿਖਾਈ। ਫੇਰ ਅਸੀਂ ਫੋਨ ਵੀ ਅੰਜੂ ਨੂੰ, ਆ ਆ ਮੰਜੂ ਕੁੜੀ ਬੈਠੀ ਆ, ਇਹਨੂੰ ਵੀ ਫੋਨ ਕਰਿਆ, ਸਾਰਿਆਂ ਨੂੰ ਫੋਨ ਕਰਿਆ ਵੀ ਭਾਈ ਨਿਬੇੜਾ ਕਰ ਲਓ, ਚਲੋ ਜਿੱਦਾਂ ਵੀ ਕਰਨੀ ਤੁਸੀਂ ਆਪਸ ਚ ਕਰ ਲਓ ਜਿੱਦਾਂ।
ਕੱਲਾ ਕੱਲਾ ਦੋ ਜਣ ਕਿਉਂ ਕੁੜੀਓ?
ਬਾਬਾ ਜੀ, ਅਸੀਂ ਲੁਧਿਆਣੇ ਤੋਂ ਹੀ ਰਹਿੰਦੇ ਆ, ਲੋਕਲ ਹੀ ਆ।
ਠੀਕ।
ਤੇ ਬਾਬਾ ਜੀ, ਮੇਰਾ ਵਿਆਹ ਇਸ ਗੱਲ ਨਾਲ ਕੀਤਾ ਸੀ ਮੇਰੀਆਂ ਨਨਾਨਾ ਨੇ ਕਿ ਦੋ ਅਸੀਂ ਭਰਾ ਭਰਾ ਵਾ, ਇੱਕ ਥੱਲੇ ਰਹਿੰਦਾ, ਇੱਕ ਉੱਪਰ ਰਹਿੰਦਾ ਆ। ਠੀਕ ਹੈ ਜੀ, ਇਹ ਕਹਿੰਦੇ ਸੀ ਵਿਆਹ ਛੇ ਮਹੀਨੇ ਬਾਅਦ, ਵਿਆਹ ਤੋਂ ਛੇ ਮਹੀਨੇ ਬਾਅਦ ਇੱਕ ਚੀਜ਼ ਅਸੀਂ ਵੱਡੇ ਨੂੰ ਦਾਂਗੇ, ਇੱਕ ਛੋਟੇ ਨੂੰ ਦਾਂਗੇ। ਪੰਦਰਾਂ ਸਾਲ ਹੋ ਗਏ ਬਾਬਾ ਜੀ ਮੇਰੇ ਵਿਆਹ ਨੂੰ, ਕੋਈ ਮੇਰਾ ਅੱਜ ਤੱਕ ਫੈਸਲਾ ਨਹੀਂ ਹੋਇਆ ਹੈਗਾ। ਇਹਨਾਂ ਦੇ ਬੱਚੇ ਮੇਰੇ ਦੋ ਬੇਟੇ ਨੇ ਬਾਬਾ ਜੀ।
ਬੱਚੇ ਗਏ ਨੇ? ਠੀਕ ਹੈ।
ਹਾਂਜੀ ਹਾਂਜੀ, ਮੇਰੇ ਕੋਲ ਟੁੱਟਾ ਘਰ ਆ, ਜਿਹੜੀ ਮੈਂ ਪਹਿਲਾਂ ਵੀ ਵੀਡੀਓ ਪਵਾਈ ਸੀ, ਗੁਰਪ੍ਰੀਤ ਅ, ਵੀਰ ਜੀ ਨੇ ਪਾਈ ਸੀ ਮੇਰੀ ਵੀਡੀਓ।
ਹੁਣ ਜਗ੍ਹਾ ਤੇਰੇ ਲਈ ਹੈਗੀ ਹੈ?
ਉਹ ਛੱਤ ਮੇਰੇ ਸਿਰ ਤੇ ਗਿਰ ਚੁੱਕੀ ਸੀ ਬਾਥਰੂਮ ਦੀ, ਜਦ ਕਿ ਮੇਰੀਆਂ ਨਨਾਨਾ ਨੇ ਮੇਰੇ ਹਾਲ ਵੀ ਨਹੀਂ ਪੁੱਛਿਆ ਆ ਕੇ। ਹੁਣ ਅੱਜ ਆ ਕੇ ਬੈਠੇ ਆ, ਹੁਣ ਤੁਸੀਂ ਦੇਖੋ ਵੀ ਇਹਨਾਂ ਨੇ ਕਿਸ ਤਰ੍ਹਾਂ ਮੈਟਰ ਹੱਲ।
ਕੀ ਕਹਿੰਦੀਆਂ ਨੇ ਨਾ ਨਾ ਹੁਣ?
ਹੁਣ ਨਨਾਨਾ ਜੀ ਤੁਹਾਡੇ ਸਾਹਮਣੇ ਹੀ ਆ, ਜੋ ਵੀ ਹੋਏਗੀ ਤੁਸੀਂ ਅੱਗੇ ਦੱਸ ਸਕਦੇ ਹੋ।
ਹਿੱਸਾ ਮੰਗਦੀਆਂ ਨੇ?
ਹਿੱਸਾ ਮੰਗ ਦੋ ਮੰਗ ਵੀ ਰਹੀਆਂ ਵਾ, ਉਹ ਕਹਿੰਦੇ ਆ ਵੀ ਠੀਕ ਹੈ ਸਾਨੂੰ ਦੋ, ਪਰ ਮੇਰੀ ਜਠਾਣੀ ਕਹਿੰਦੀ ਅਸੀਂ ਹਿੱਸਾ ਨਹੀਂ ਦੇਣਾ ਹੈਗਾ।